ਦੇਖੋ ਉਹ ਚੀਜ਼, ਉਹ ਸਾਹਮਣੇ ਦੇਖੋ, ਲਿਫਾਫੇ, ਬੋਤਲਾਂ, ਸਭ ਭਾਂਡਾ ਵਿੱਚ ਹੀ ਪਏ ਆ, ਗਲਾਸ, ਕੰਚ ਦੀਆਂ ਬੋਤਲਾਂ, ਇਹ ਸਾਰਾ ਸਿੱਟਿਆ ਹੋਇਆ ਜੀ, ਆਪੇ ਨਹੀਂ ਡਿੱਗਦਾ ਇਹ।
ਉਹ ਵੀ ਸਹੀ। ਉਹ ਲਿਫਾਫੇ ਜਮਾ ਕੱਚ ਦੀਆਂ
ਹੂੰ
ਨਾ ਹੀ ਕੋਈ ਹਨੇਰੀ ਆਈ ਹੈ ਵੀ ਹਨੇਰੀ ਨਾਲ ਉੱਡ ਕੇ ਆ ਗਏ ਇਹ।
ਹੂੰ
ਇਹ ਉੱਪਰ ਦੀ ਮਾਰਦੇ ਆ ਲਿਫਾਫੇ ਜੀ, ਇਹ ਬਹੁਤ ਗਲਤ ਗੱਲ ਹੈ।
ਹੂੰ
ਇਹ ਪਾਣੀ ਜੇ ਇਹ ਲਿਫਾਫੇ ਇਹ ਸਿੱਟਦੇ ਆ ਜੀ, ਇਹ ਪੀਣ ਇਹ ਪਾਣੀ, ਫਿਰ ਅਸੀਂ ਇਹਨਾਂ ਨੂੰ ਮੰਨਾਂਗੇ ਵੀ ਠੀਕ ਹੈ, ਤੁਸੀਂ ਸਹੀ ਕਰ
ਹੂੰ
ਗੱਲ ਸੁਣੇ ਸੁਣੀ ਵੀ ਤਾਂ ਗੱਲ ਨੂੰ ਮੈਂ ਤਾਂ ਦੋ ਤਿੰਨ ਵਾਰੀ
ਰਹੇ ਆ।
ਹੂੰ ਇਹ ਲੋਕਾਂ ਦੀ ਗਲਤੀ ਹੈ ਜੀ, ਜਿਹੜੇ ਆਪਾਂ ਗੱਲ ਕਰ ਲਈਏ ਵੀ ਜਿਹੜੇ ਲੋਕਾਂ ਨੇ ਜਿਹੜੀ ਸਰਕਾਰ ਵੱਲੋਂ ਜਿਹੜੇ ਆਪਣੇ ਆਹ ਲਗਾਏ ਹੋਏ ਨੇ, ਜਾਲ ਲਗਾਏ ਹੋਏ ਨੇ।
ਇਹ ਜੀ ਜਾਲ ਇਸੇ ਤੇ ਵਾਸਤੇ ਲਗਾਏ ਹੋਏ ਆ ਵੀ ਇਹਦੇ ਚ ਗੰਦ ਨਾ ਪਾਇਆ ਜਾਵੇ, ਪਾਣੀ ਦੀ ਸਫਾਈ ਹੋਵੇ, ਗੰਦਗੀ ਨਾ ਪਾਈ ਜਾਵੇ, ਇਸੇ ਵਾਸਤੇ ਇਹ ਜਾਲ ਲਗਾਏ ਆ ਜੀ।
ਹੂੰ ਵਧੀਆ ਵਰਤ ਹੋਵੇ ਪਾਣੀ ਦੀ। ਹੂੰ
ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ, ਪਰ ਇਹ ਲੋਕ ਨਹੀਂ ਸਮਝ ਰਹੇ ਜੀ।
ਹੂੰ ਹੂੰ ਆਹ ਜਿਹੜੇ ਇੱਕ ਪਾਣੀ ਦੀ ਗੱਲ ਕਰ ਲਈਏ, ਸੀਵਰੇਜ ਦਾ ਜਿਹੜਾ ਪਾਣੀ ਓਵਰਫਲੋ ਹੋ ਕੇ ਜਿਹੜਾ ਵਿੱਚ ਪੈ ਰਿਹਾ।
ਹਾਂਜੀ ਹਾਂ,
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ ਗੱਲ ਕਰ ਲਈਏ ਵੀ ਇਹ ਜਿਹੜਾ ਪਾਣੀ ਹੈ, ਇਹ ਆਪਣਾ ਸੀਵਰੇਜ ਦਾ ਜਿਹੜਾ ਪਾਣੀ ਹੈ ਜੀ, ਇਹ ਇਹ ਆਪਣੇ ਸ਼ਹਿਰ ਦਾ ਪਾਣੀ ਆ ਰਿਹਾ ਜੀ, ਜਿਹੜਾ ਸੂਏ 'ਚ ਪੈ ਰਿਹਾ ਜੀ, ਜਿਹੜਾ ਸੀਵਰੇਜ ਦਾ ਓਵਰਫਲੋ ਹੋ ਕੇ ਜੀ।
ਇਹ ਇਹ ਸ਼ਹਿਰ ਦਾ ਵੀ ਹੋ ਸਕਦਾ ਜੀ, ਇਹਨਾਂ ਦਾ ਵੀ ਵਿੱਚ ਹੀ ਪੈ ਰਿਹਾ, ਸਾਰਾ ਇਕੱਠਾ ਹੋ ਕੇ ਪਾਣੀ ਆ ਰਿਹਾ।
ਹੂੰ ਹੂੰ
ਇੱਥੇ ਇਹ ਖਾਲੀ ਬਣਾ ਕੇ ਵਿੱਚ ਪਾ ਰਹੇ ਆ।
ਹੂੰ
ਪਹਿਲਾਂ ਇਹ ਮੈਂ ਦੋ ਵਾਰੀ ਬੰਦ ਕਰਕੇ ਗਿਆ, ਇਹਨਾਂ ਨੂੰ ਕਿਹਾ ਵੀ ਗਿਆ ਵੀ ਭਾਈ ਪਾਣੀ ਤੁਸੀਂ ਨਾ ਪਾਓ ਇੱਥੇ, ਜਿੱਧਰ ਜਾਂਦਾ ਇੱਧਰ ਨੂੰ ਜਾਣ ਦਿਓ, ਆਪੇ ਅਗਲੇ ਉਹ ਜਦੋਂ ਰਾਹ 'ਚ ਜਾਊਗਾ ਪਾਣੀ ਆਪੇ ਬੰਦ ਕਰ ਇਹਨੂੰ ਸਾਫ਼ ਕਰਨਗੇ।
ਹੂੰ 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 ਹਾਂਜੀ। ਹੂੰ
ਇਹਨੂੰ ਸਾਫ਼ ਨਹੀਂ ਕਰਦੇ, ਦੇਖੋ ਸੂਆ ਨੀਵਾਂ ਟੁੱਟਿਆ ਵੀ ਪਿਆ, ਇਹਨਾਂ ਦੀ ਮਾੜੀ ਗੱਲ ਹੈ ਜੋ ਵੀ ਹੈ ਹਨਾ।
ਹੂੰ ਹੂੰ ਹੂੰ
ਦੇਖੋ ਜੀ, ਸੂਆ ਸਾਰਾ ਬਹਿ ਚੁੱਕਿਆ ਹੈ।
ਤੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਹਾਂਜੀ।
ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਜੀ।
ਹੂੰ
ਬਲਕਾਰ ਸਿੱਧੂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਹੂੰ
ਇਹ ਪਾਣੀ ਦੀ ਬੇਅਦਬੀ ਹੋ ਰਹੀ ਹੈ ਜੀ, ਗੰਦਾ ਪਾਣੀ ਪਾਉਣਾ ਬਹੁਤ ਗਲਤ ਗੱਲ ਹੈ ਜੀ।
ਹੂੰ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਕਿਹਾ ਜੀ ਕਿ ਤੁਸੀਂ ਜਾ ਕੇ ਮਿਲੇ ਹੋ ਤੁਸੀਂ ਵੀ ਇਹ ਪਾਣੀ ਜਿਹੜਾ ਸੂਏ ਦਾ ਆਪਣਾ ਸੂਏ 'ਚ ਪੈ ਰਿਹਾ ਜਿਹੜਾ ਗੰਦਾ ਪਾਣੀ ਸੀਵਰੇਜ ਦਾ ਪਾਣੀ ਆ?
ਨਹੀਂ ਜੀ, ਪ੍ਰਧਾਨ ਨੂੰ ਇਹਨਾਂ ਨੂੰ ਪਤਾ ਹੀ ਹੈ ਜੀ ਵੀ ਇੱਥੇ ਪਾਣੀ ਖਰਾਬ ਹੋ ਰਿਹਾ ਜੀ।
ਇਹਨਾਂ ਨੂੰ ਇਹ ਤਿੰਨ ਵਾਰੀ ਕਹਤਾ, ਇਹਨਾਂ ਨੇ ਕਹਿਣਾ ਸੀਗਾ, ਇਹ ਜਾਂਦੇ ਨਗਰ ਕੌਂਸਲ 'ਚ
ਹੂੰ
ਇਹਨਾਂ ਦਾ ਹੱਕ ਹੈ ਜੀ ਕਿ ਜਿਵੇਂ ਹਸਪਤਾਲ ਵਾਲਿਆਂ ਦਾ ਹੱਕ ਵੀ ਸਾਡੇ
ਜਾਂਦੇ,
ਹੂੰ
ਉੱਥੇ ਪਾਣੀ ਵੀ ਇਸ ਤਰ੍ਹਾਂ ਬਾਹਰ ਨਿਕਲ ਰਿਹਾ, ਵੀ ਉਹਦਾ ਕੋਈ ਹੱਲ ਕੀਤਾ ਜਾਵੇ ਜੀ।
ਹੂੰ ਹੂੰ
ਇਦੋਂ ਪਹਿਲਾਂ ਤਿੰਨ ਵਾਰੀ ਅਸੀਂ ਪਾਣੀ ਇਹ ਰੋਕ ਚੁੱਕੇ ਹਾਂ ਜੀ, ਇਹਦਾ ਕੋਈ ਹੱਲ ਨਹੀਂ ਹੋਇਆ।
ਅੱਛਾ ਜੀ। ਇਹ
ਇੱਥੋਂ ਅਸੀਂ ਬੰਦ ਕਰਤਾ ਸੀ, ਪਾਣੀ ਪਾਸੇ ਆਸੇ ਲੰਘਦਾ, ਕੋਈ ਦਿੱਕਤ ਨਹੀਂ, ਉਹ ਆਪਦਾ ਜਿੱਧਰ ਮਰਜ਼ੀ ਕਾ ਹੋਵੇ।
ਹੂੰ ਹੂੰ ਹੂੰ
ਦੇਖੋ ਇਹਦੇ ਵਿੱਚ ਪਾਉਣਾ ਬਹੁਤ ਗਲਤ ਗੱਲ ਹੈ ਜੀ ਸੂਏ ਦੇ,
ਉਹ ਆਪੇ ਨਗਰ
ਹੂੰ ਕਿਉਂਕਿ ਪਸ਼ੂ ਨੇ ਵੀ ਪੀਣਾਗਾ, ਬੰਦਿਆਂ ਨੇ ਵੀ ਪੀਣਾਗਾ, ਸਭ ਨੇ ਪੀਣਾ ਪਾਣੀ, ਸੂਏ ਦਾ ਪਾਣੀ।
ਸਭ ਨੇ ਪੀਣਾ ਜੀ। ਹਾਂਜੀ ਹਾਂਜੀ, ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਜੀ, ਬਲਕਾਰ ਸਿੱਧੂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਤੁਹਾਡੇ ਸਾਹਮਣੇ ਹੀ ਇਹ ਕੁਝ ਹੋ ਰਿਹਾ।
ਇਹ ਇੱਕ ਭਾਂਡਾ
ਹੂੰ ਨਾਲੇ ਜਾਲ ਲੱਗਿਆ ਹੋਇਆ ਜੀ ਤੁਸੀਂ ਦੇਖ।
ਜਾਲ ਲੱਗੇ ਹੋਏ ਆ ਜੀ, ਫਿਰ ਵੀ ਉੱਤੋਂ ਦੀ ਲਿਫਾਫੇ ਸਿੱਟ ਰਹੇ ਆ।
ਵੀ ਮਾਰਦੇ
ਫਿਰ ਬਾਕੀ ਕੋਲੇ ਆ ਜੀ ਤੁਹਾਡੇ
ਇਹ ਇਹਨਾਂ ਨੂੰ ਉਹ ਘਰ ਵਾਲਾ ਬੰਦ ਕਰਤਾ, ਉਹ
ਡੰਡੀਆਂ ਬਣਾਈਆਂ ਹੋਈਆਂ ਜੀ, ਆ ਦੇਖੋ ਡੰਡੀਆਂ ਬਣਾਈਆਂ ਹੋਈਆਂ, ਨਾਂਗਾ ਬਣਾਇਆ ਵਾ ਪੂਰਾ ਪਾਣੀ
ਆਈ ਕਰਕੇ ਪਾਇਆ
ਆ ਦੇਖੋ, ਇਸ ਤਰ੍ਹਾਂ ਡੰਡੀਆਂ ਬਣਾ ਬਣਾ ਕੇ ਪਾਣੀ ਇਹਦੇ ਵਿੱਚ ਸਿੱਟਿਆ ਹੋਇਆ ਇਹਨਾਂ ਦਾ।
ਹੂੰ
ਉਹ ਲਿਫਾਫੇ ਦੇਖੋ ਜੀ, ਉਹ ਸਾਹਮਣੇ ਦੇਖੋ, ਉਹ ਚੀਜ਼ ਉਹ ਸਾਹਮਣੇ ਦੇਖੋ, ਲਿਫਾਫੇ, ਬੋਤਲਾਂ, ਸਭ ਭਾਂਡਾ ਵਿੱਚ ਹੀ ਪਏ ਆ, ਗਲਾਸ, ਕੰਚ ਦੀਆਂ ਬੋਤਲਾਂ, ਇਹ ਸਾਰਾ ਸਿੱਟਿਆ ਹੋਇਆ ਜੀ, ਆਪੇ ਨਹੀਂ ਡਿੱਗਦਾ ਇਹ।
ਉਹ ਵੀ ਸਹੀ। ਉਹ ਲਿਫਾਫੇ ਜਮਾ ਕੱਚ ਦੀਆਂ
ਹੂੰ
ਨਾ ਹੀ ਕੋਈ ਹਨੇਰੀ ਆਈ ਹੈ ਵੀ ਹਨੇਰੀ ਨਾਲ ਉੱਡ ਕੇ ਆ ਗਏ ਇਹ।
ਹੂੰ
ਇਹ ਉੱਪਰ ਦੀ ਮਾਰਦੇ ਆ ਲਿਫਾਫੇ ਜੀ, ਇਹ ਬਹੁਤ ਗਲਤ ਗੱਲ ਹੈ।
ਹੂੰ
ਇਹ ਪਾਣੀ ਜੇ ਇਹ ਲਿਫਾਫੇ ਸਿੱਟਦੇ ਆ ਜੀ, ਇਹ ਪੀਣ ਇਹ ਪਾਣੀ, ਫਿਰ ਅਸੀਂ ਇਹਨਾਂ ਨੂੰ ਮੰਨਾਂਗੇ ਵੀ ਠੀਕ ਹੈ, ਤੁਸੀਂ ਸਹੀ ਕਰ
ਹੂੰ
ਗੱਲ ਸੁਣ ਸੁਣ ਹੀ ਨਹੀਂ ਰਹੇ ਗੱਲ ਨੂੰ, ਮੈਂ ਤਾਂ ਦੋ ਤਿੰਨ ਵਾਰੀ
ਰਹੇ ਆ।
ਹੂੰ ਇਹ ਲੋਕਾਂ ਦੀ ਗਲਤੀ ਹੈ ਜੀ, ਜਿਹੜੇ ਆਪਾਂ ਗੱਲ ਕਰ ਲਈਏ ਵੀ ਜਿਹੜੇ ਲੋਕਾਂ ਨੇ ਜਿਹੜੀ ਸਰਕਾਰ ਵੱਲੋਂ ਜਿਹੜੇ ਆਪਣੇ ਲਗਾਏ ਹੋਏ ਨੇ ਜਾਲ ਲਗਾਏ ਹੋਏ ਨੇ।
ਫਿਰ
ਇਹ ਜੀ ਜਾਲ ਇਸੇ ਤੇ ਵਾਸਤੇ ਲਗਾਏ ਹੋਏ ਆ ਵੀ ਇਹਦੇ ਚ ਗੰਦ ਨਾ ਪਾਇਆ ਜਾਵੇ, ਪਾਣੀ ਦੀ ਸਫਾਈ ਹੋਵੇ, ਗੰਦਗੀ ਨਾ ਪਾਈ ਜਾਵੇ, ਇਸੇ ਵਾਸਤੇ ਇਹ ਜਾਲ ਲਗਾਏ ਆ ਜੀ।
ਹੂੰ ਵਧੀਆ ਵਰਤ ਹੋਵੇ ਪਾਣੀ ਦੀ। ਹੂੰ
ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ, ਪਰ ਇਹ ਲੋਕ ਨਹੀਂ ਸਮਝ ਰਹੇ ਜੀ।
ਹੂੰ ਹੂੰ ਆਹ ਜਿਹੜੇ ਇੱਕ ਪਾਣੀ ਦੀ ਗੱਲ ਕਰ ਲਈਏ, ਸੀਵਰੇਜ ਦਾ ਜਿਹੜਾ ਪਾਣੀ ਓਵਰਫਲੋ ਹੋ ਕੇ ਜਿਹੜਾ ਵਿੱਚ ਪੈ ਰਿਹਾ।
ਹਾਂਜੀ ਹਾਂ,
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਅੱਛਾ,
ਬਾਬਾ ਜੀ ਗੱਲ ਕਰ ਲਈਏ ਵੀ ਇਹ ਜਿਹੜਾ ਪਾਣੀ ਹੈ ਇਹ ਆਪਣਾ ਸੀਵਰੇਜ ਦਾ ਜਿਹੜਾ ਪਾਣੀ ਹੈ ਜੀ, ਇਹ ਇਹ ਆਪਣੇ ਸ਼ਹਿਰ ਦਾ ਪਾਣੀ ਆ ਰਿਹਾ ਜੀ ਜਿਹੜਾ ਸੂਏ 'ਚ ਪੈ ਰਿਹਾ ਜੀ, ਜਿਹੜਾ ਸੀਵਰੇਜ ਦਾ ਓਵਰਫਲੋ ਹੋ ਕੇ ਜੀ।
ਇਹ ਇਹ ਸ਼ਹਿਰ ਦਾ ਵੀ ਹੋ ਸਕਦਾ ਜੀ, ਇਹਨਾਂ ਦਾ ਵੀ ਵਿੱਚ ਹੀ ਪੈ ਰਿਹਾ, ਸਾਰਾ ਇਕੱਠਾ ਹੋ ਕੇ ਪਾਣੀ ਆ ਰਿਹਾ।
ਹੂੰ ਹੂੰ
ਇੱਥੇ ਇਹ ਖਾਲੀ ਬਣਾ ਕੇ ਵਿੱਚ ਪਾ ਰਹੇ ਆ।
ਹੂੰ
ਪਹਿਲਾਂ ਇਹ ਮੈਂ ਦੋ ਵਾਰੀ ਬੰਦ ਕਰਕੇ ਗਿਆ, ਇਹਨਾਂ ਨੂੰ ਕਿਹਾ ਵੀ ਗਿਆ ਵੀ ਭਾਈ ਪਾਣੀ ਤੁਸੀਂ ਨਾ ਪਾਓ ਇੱਥੇ, ਜਿੱਧਰ ਜਾਂਦਾ ਇੱਧਰ ਨੂੰ ਜਾਣ ਦਿਓ, ਆਪੇ ਅਗਲੇ ਉਹ ਜਦੋਂ ਰਾਹ 'ਚ ਜਾਊਗਾ ਪਾਣੀ ਆਪੇ ਬੰਦ ਕਰ ਇਹਨੂੰ ਸਾਫ਼ ਕਰਨਗੇ।
ਹੂੰ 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 ਹਾਂਜੀ। ਹੂੰ
ਇਹਨੂੰ ਸਾਫ਼ ਨਹੀਂ ਕਰਦੇ, ਦੇਖੋ ਸੂਆ ਨੀਵਾਂ ਟੁੱਟਿਆ ਵੀ ਪਿਆ, ਇਹਨਾਂ ਦੀ ਮਾੜੀ ਗੱਲ ਹੈ ਜੋ ਵੀ ਹੈ ਹਨਾ।
ਹੂੰ ਹੂੰ ਹੂੰ
ਦੇਖੋ ਜੀ, ਸੂਆ ਸਾਰਾ ਬਹਿ ਚੁੱਕਿਆ ਹੈ।
ਤੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਹਾਂਜੀ।
ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਜੀ।
ਹੂੰ
ਬਲਕਾਰ ਸਿੱਧੂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਹੂੰ
ਇਹ ਦੇਖੋ ਪਾਣੀ ਇਹ ਜੀ ਜਾਨਵਰ ਵੀ ਪੀਂਦੇ ਆ, ਬਾਹਰ
ਬੰਦੇ ਪੀਂਦੇ ਜੀ,
ਹੂੰ
ਜਾਂਦਾ ਜੀ, ਬਾਹਰ ਵੀ ਇਹ ਪਸ਼ੂ ਵੀ ਪੀਂਦੇ ਆ, ਇਨਸਾਨ ਵੀ ਪੀਂਦੇ ਆ ਜੀ, ਬੰਦੇ ਵੀ ਪੀ ਰਹੇ ਆ,
ਪੀਂਦਾ, ਹਾਂਜੀ ਹਾਂਜੀ ਪੀਂਦੇ ਆ ਜੀ। ਹਾਂਜੀ।
ਵਾਟਰ ਵਾਟਰ ਤੇ ਜਾਂਦਾ।
ਸੌਣੀਆਂ ਦੇ ਵਿੱਚ ਵੀ ਜਾ ਰਿਹਾ ਜੀ ਇਹ ਪਾਣੀ।
ਇਹ ਸਾਨੂੰ ਬਹੁਤ ਡਰ ਦੀ ਗੱਲ ਹੈਗੀ ਇਹ।
ਹੂੰ ਇਹ
ਇਹ ਜੀ ਬਹੁਤ ਗਲਤ ਹੈ। ਦੇਖੋ ਪਾਣੀ ਦੀ ਬੇਅਦਬੀ ਹੋ ਰਹੀ ਹੈ ਜੀ, ਗੰਦਾ ਪਾਣੀ ਪਾਉਣਾ ਬਹੁਤ ਗਲਤ ਗੱਲ ਹੈ ਜੀ।
ਹੂੰ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਕਿਹਾ ਜੀ ਕਿ ਤੁਸੀਂ ਜਾ ਕੇ ਮਿਲੇ ਹੋ ਤੁਸੀਂ ਵੀ ਆਹ ਪਾਣੀ ਜਿਹੜਾ ਸੂਏ ਦਾ ਆਪਣਾ ਸੂਏ 'ਚ ਪੈ ਰਿਹਾ ਜਿਹੜਾ ਗੰਦਾ ਪਾਣੀ ਸੀਵਰੇਜ ਦਾ ਪਾਣੀ ਆ?
ਨਹੀਂ ਜੀ, ਪ੍ਰਧਾਨ ਨੂੰ ਇਹਨਾਂ ਨੂੰ ਪਤਾ ਹੀ ਹੈ ਜੀ ਵੀ ਇੱਥੇ ਪਾਣੀ ਖਰਾਬ ਹੋ ਰਿਹਾ ਜੀ।
ਇਹਨਾਂ ਨੂੰ ਇਹ ਤਿੰਨ ਵਾਰੀ ਕਹਤਾ, ਇਹਨਾਂ ਨੇ ਕਹਿਣਾ ਸੀਗਾ, ਇਹ ਜਾਂਦੇ ਨਗਰ ਕੌਂਸਲ ਤੋਂ
ਹੂੰ
ਇਹਨਾਂ ਦਾ ਹੱਕ ਹੈ ਜੀ ਕਿ ਜਿਵੇਂ ਹਸਪਤਾਲ ਵਾਲਿਆਂ ਦਾ ਹੱਕ ਵੀ ਸਾਡੇ ਉੱਥੇ
ਜਾਂਦੇ,
ਹੂੰ
ਪਾਣੀ ਵੀ ਇਸ ਤਰ੍ਹਾਂ ਬਾਹਰ ਨਿਕਲ ਰਿਹਾ, ਵੀ
ਹੂੰ
ਇਹ ਸੂਏ ਦਾ
ਉਹਦਾ ਕੋਈ ਹੱਲ ਕੀਤਾ ਜਾਵੇ ਜੀ।
ਹੂੰ
ਇਦੋਂ ਪਹਿਲਾਂ ਤਿੰਨ ਵਾਰੀ ਅਸੀਂ ਪਾਣੀ ਇਹ ਰੋਕ ਚੁੱਕੇ ਹਾਂ ਜੀ, ਇਹਦਾ ਕੋਈ ਹੱਲ ਨਹੀਂ ਹੋਇਆ।
ਅੱਛਾ ਜੀ। ਇਹ
ਇੱਥੋਂ ਅਸੀਂ ਬੰਦ ਕਰਤਾ ਸੀ, ਪਾਣੀ ਪਾਸੇ ਆਸੇ ਲੰਘਦਾ, ਕੋਈ ਦਿੱਕਤ ਨਹੀਂ, ਉਹ ਆਪਦਾ ਜਿੱਧਰ ਮਰਜ਼ੀ ਕਾ ਹੋਵੇ।
ਹੂੰ ਹੂੰ ਹੂੰ
ਦੇਖੋ ਇਹਦੇ ਵਿੱਚ ਪਾਉਣਾ ਬਹੁਤ ਗਲਤ ਗੱਲ ਹੈ ਜੀ ਸੂਏ ਦੇ,
ਉਹ ਆਪੇ ਨਗਰ ਕੌਂਸਲ
ਹੂੰ ਕਿਉਂਕਿ ਪਸ਼ੂ ਨੇ ਵੀ ਪੀਣਾਗਾ, ਬੰਦਿਆਂ ਨੇ ਵੀ ਪੀਣਾਗਾ, ਸਭ ਨੇ ਪੀਣਾ ਪਾਣੀ,
ਸਭ ਨੇ ਪੀਣਾ ਜੀ।
ਸਾਹਮਣੇ ਪੀਣਾ ਜੀ।
ਸੂਏ ਦਾ ਪਾਣੀ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਇੱਕ ਭਾਂਡਾ ਬਣਾ ਜੀ ਆਪਣਾ ਕੌਲਾ, ਇਹ ਕੌਲੇ 'ਚ ਗੰਦ ਪਾਉਣਾ ਮਾੜਾ ਹੈ।
ਹੂੰ ਹਾਂ ਹਾਂਜੀ ਹਾਂਜੀ।
ਇਹ ਬਾਟੀ ਹੈ ਇੱਕ ਆਪਣੀ, ਇਹਦੇ ਵਿੱਚ ਆਪਾਂ ਗੰਦ ਪਾਉਣੇ ਬਹੁਤ ਗਲਤ ਗੱਲ ਹੈ।
ਹੂੰ ਹੂੰ ਹੂੰ
ਸਾਡੀ ਬੇਨਤੀ ਇਹੀ ਹੈ ਵੀ ਇਹਦਾ ਕੋਈ ਹੱਲ ਕਰਿਆ ਜਾਵੇ, ਵੀ ਇਹ ਕੋਈ ਪੈਣਾ ਨਹੀਂ ਚਾਹੀਦਾ। ਸੂਆ ਸਾਰਾ ਭਰਿਆ ਪਿਆ ਗੰਦ ਨਾਲ।
ਹੂੰ ਇਹ ਹੋਰ ਪਾਸੇ ਵੀ ਕੋਈ ਲੀਕਿੰਗ ਹੈ ਜੀ ਆਪਣੇ ਜਿਹੜਾ ਤੁਸੀਂ ਦੇਖਿਆ?
ਆ ਉਹ ਥੋੜਾ ਜਿਹਾ ਅੱਗੇ ਹੈ ਜੀ, ਉਹ ਬੀਹੀ ਤੋਂ ਪਾਣੀ ਆ ਰਿਹਾ, ਪਤਾ ਨਹੀਂ ਘਰੋਂ।
ਅੱਗੇ ਆ ਜੀ ਉਹ ਵਿੱਚ ਆ ਰਿਹਾ, ਉਹ ਬੀਹੀ ਦੇ ਵਿੱਚੋਂ ਪਾਣੀ ਆ ਰਿਹਾ, ਉਹ ਵੀ ਵਿੱਚ ਸੂਏ ਦੇ ਜਾ ਰਿਹਾ ਹੈ, ਉਹ ਸੀਵਰੇਜ ਦਾ ਪਾਣੀ ਉਹ ਵੀ।
ਉਹ ਵੀ ਸੀਵਰੇਜ ਦਾ ਪਾਣੀ ਹੈ ਜੀ।
ਹਾਂਜੀ ਹਾਂਜੀ,
ਵੀ ਹੁਣ ਮੰਗ ਇਹੀ ਕਰਦੇ ਵੀ ਜਿਹੜਾ ਜਿਹੜਾ ਸੀਵਰੇਜ ਦਾ ਪਾਣੀ ਰੋਕਿਆ ਜਾਵੇ ਜੀ।
ਇਹ ਰੋਕਿਆ ਜਾਵੇ ਜੀ।
ਰੋਕਣਾ ਚਾਹੀਦਾ ਜੀ ਸੂਏ 'ਚ ਨਾ।
ਹੂੰ ਹੂੰ
ਜਿਹੜਾ ਗੰਦ ਪਾ ਰਹੇ ਆ, ਲਿਫਾਫੇ ਵੀ ਵਿੱਚ ਸਿੱਟ ਰਹੇ ਆ, ਬਹੁਤ ਕੁਝ ਸਿੱਟ ਰਹੇ ਆ ਜੀ।
ਹਾਂਜੀ। ਹੂੰ
ਮੰਨ ਲਓ ਘਰੋਂ ਕੂੜਾ ਲਿਆ ਕੇ ਵਿੱਚ ਸੂਏ ਦੇ ਸਿੱਟਣਾ ਜੀ ਲਿਫਾਫੇ ਭਰ ਕੇ, ਉਹ ਵੀ ਗਲਤ ਗੱਲ ਹੈ।
ਹੂੰ
ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਜੀ, ਬਲਕਾਰ ਸਿੱਧੂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਤੁਹਾਡੇ ਸਾਹਮਣੇ ਹੀ ਇਹ ਕੁਝ ਹੋ ਰਿਹਾ।
ਹੂੰ ਹੂੰ ਨਾਲੇ ਜਾਲ ਲੱਗੇ ਹੋਇਆ ਜੀ ਤੁਸੀਂ ਦੇਖਦੇ ਹੋ।
ਜਾਲ ਲੱਗੇ ਹੋਏ ਆ ਜੀ, ਫਿਰ ਵੀ ਉੱਤੋਂ ਦੀ ਲਿਫਾਫੇ ਸਿੱਟ ਰਹੇ ਆ।
ਹੂੰ
ਫਿਰ ਬਾਕੀ ਕੋਲੇ ਆ ਜੀ ਤੁਹਾਡੇ, ਆਪ ਹੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਗੰਦ ਪੈ ਰਿਹਾ ਜੀ।
ਹੂੰ
ਇਹਦਾ ਕੋਈ ਹੱਲ ਕੀਤਾ ਜਾਵੇ ਜੀ, ਇਹੀ ਮੰਗ ਕਰ ਰਹੇ ਹਾਂ।
ਹੂੰ, ਨਗਰ ਨਗਰ ਕੌਂਸਲ ਨੂੰ ਬੇਨਤੀ ਕਰ ਰਹੇ ਨੇ ਵੀ ਜਿਹੜਾ ਪਾਣੀ ਤੁਸੀਂ ਵੇਖ ਰਹੇ ਹੋ, ਤੁਸੀਂ ਸੀਵਰੇਜ ਦਾ ਜਿਹੜਾ ਓਵਰਫਲੋ ਹੋ ਕੇ ਪਾਣੀ ਤੁਸੀਂ ਇਹ ਦੇਖ ਸਕਦੇ ਹੋ, ਤਸਵੀਰਾਂ ਬੋਲਦਾ ਪੰਜਾਬ ਦੇ ਉੱਪਰ ਸਾਂਝੀਆਂ ਤੁਸੀਂ ਦੇਖ ਰਹੇ ਹੋ, ਤੇ ਜਿਹੜਾ ਇਹ ਪਾਣੀ ਹੈ ਇਹ ਤੁਸੀਂ ਦੇਖ ਸਕਦੇ ਹੋ ਵੀ ਸੂਏ 'ਚ ਪੈ ਰਿਹਾ ਹੈਗਾ।
ਇਹ ਅੱਗੇ ਦੀ ਦੇਖੋ ਜੀ, ਉਧਰ ਸੂਆ ਟੁੱਟ ਗਿਆ ਆਪਣਾ ਪਿੱਛੇ।
ਆਹ ਦੇਖੋ ਜੀ, ਇਹ ਸੂਆ ਟੁੱਟਿਆ ਹੋਇਆ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਿੱਛੇ ਮੂਹਰੋਂ ਜਾ ਕੇ ਦਿਖਾਉਂਦੇ ਹੈਗੇ, ਸੂਆ ਟੁੱਟਿਆ ਹੋਇਆਗਾ ਤੇ ਇਹਦੇ ਵਿੱਚ ਪਾਣੀ ਪੈ ਰਿਹਾ।
ਦੇਖੋ ਆਹ ਚੀਜ਼ ਹੋ ਰਹੀ ਹੈ, ਇਹਦਾ ਕੋਈ ਹੱਲ ਅਜੇ ਬਣੇ ਨੂੰ ਵੀ ਨਹੀਂ ਕੁਝ ਸਮਾਂ ਹੋਇਆ ਜੀ,
ਹੂੰ ਆਹ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਜਿਹੜਾ ਹਲੇ ਬਣੇ ਨੂੰ ਵੀ ਕੁਛ ਮਤਲਬ ਕਿ ਥੋੜਾ ਟਾਈਮ ਹੀ ਹੋਇਆ ਬਣੇ ਨੂੰ ਇਸ ਨੂੰ।
ਦੋ ਤਿੰਨ ਮਹੀਨੇ ਹੀ ਹੋਇਆ ਜੀ ਮਸਾਂ।
ਹੂੰ ਇਹ ਟੁੱਟਿਆ ਹੋਇਆ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ, ਜਿਹੜਾ ਪ- ਪਾਣੀ ਹੈ ਜਿਹੜਾ ਓਵਰਫਲੋ ਹੋ ਕੇ ਸੀਵਰੇਜ ਦਾ ਪਾਣੀ ਸੂਏ ਦੇ ਵਿੱਚ ਪੈ ਰਿਹਾ ਹੈਗਾ। ਆਹ ਤੁਸੀਂ ਬਾਬਾ ਜੀ ਨਾਲ ਗੱਲ ਕਰਦੇ। ਬਾਬਾ ਜੀ, ਬਾਬਾ ਜੀ ਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਜੀ ਹੁਣ?
ਖਾਲਸਾ ਵਾਹਿਗੁਰੂ ਫਤਿਹ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇਹ ਪਾਣੀ ਰੋਕਿਆ ਜਾਵੇ ਜੀ।
ਹੂੰ
ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ, ਬਲਕਾਰ ਸਿੱਧੂ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਪਾਣੀ ਰੋਕਿਆ ਜਾਵੇ ਜੀ।
ਹਾਂਜੀ। ਹੂੰ
ਅਸੀਂ ਇਹੀ ਮੰਗ ਕਰਨੇ ਕਰਦੇ ਹਾਂ ਜੀ ਵੀ ਇਹ ਪਾਣੀ ਵੀ ਰੋਕਿਆ ਜਾਵੇ ਤੇ ਇਹ ਜਾਲ ਲੱਗੇ ਜਿਹੜਾ ਇਹ ਗੰਦ ਪਾਉਂਦੇ ਆ ਜੀ, ਉਹ ਰੋਕਿਆ ਜਾਵੇ।
ਹੂੰ
ਇਹ ਲੋਕ ਆ ਜਿਹੜੇ ਇਹ ਲਿਫਾਫੇ ਭਰ ਕੇ ਲਿਆਉਂਦੇ ਜੀ ਘਰੋਂ ਕੂੜੇ ਕਤਰੇ ਦੇ, ਇਹ ਉੱਤੋਂ ਦੀ ਮਾਰਦੇ ਆ ਜੀ।
ਹੂੰ ਹੂੰ
ਆ ਸਾਡੇ ਕੋਲੇ ਵੀਡੀਓ ਵੀ ਹੈਗੀਆਂ ਜੀ।
ਹੂੰ
ਡਾਕਟਰ ਦੇ ਬਾਹਰ ਚ ਪੈ ਰਿਹਾ ਜੀ, ਹਸਪੀਟਲ ਦੇ ਸਾਹਮਣੇ ਆ।
ਹੂੰ
ਇਹ ਅਸੀਂ ਆਪ ਵੀ ਬੰਦ ਕਰਕੇ ਗਏ ਆ ਜੀ ਦੋ ਵਾਰੀ। ਇਹਨਾਂ ਨੇ ਕੋਈ ਸਾਡੀ ਗੱਲਬਾਤ ਤਾਂ ਗੋਗਾ ਨਹੀਂ ਕੀਤਾ ਤੇ ਅਸੀਂ ਹੁਣ ਤੀਜੀ ਵਾਰ ਚੌਥੀ ਵਾਰ ਆਏ ਆਏ ਆ ਜੀ ਇੱਥੇ ਦੁਬਾਰੇ।
ਹਾਂਜੀ। ਹੂੰ ਠੀਕ ਹੈ ਜੀ, ਧੰਨਵਾਦ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।